ਮੈਮ, ਮੌਸਮ ਨੂੰ ਲੈ ਕੇ ਕਿਸ ਤਰ੍ਹਾਂ ਦੀ ਜਾਣਕਾਰੀ, ਆਉਣ ਵਾਲੇ ਦਿਨਾਂ 'ਚ ਕੀ ਲੱਗਦਾ ਮੈਮ, ਲੋਕਾਂ ਨੂੰ ਰਾਹਤ ਮਿਲੇਗੀ ਜਾਂ ਗਰਮੀ ਹੋਰ ਵਧੇਗੀ?
ਹਾਂਜੀ, ਕਾਫੀ ਉਮੀਦ ਹੈਗੀ ਹੈ ਕਿ ਜਿਹੜਾ ਹੁਣ ਸਾਡਾ ਆਉਣ ਵਾਲਾ ਟਾਈਮ ਹੈਗਾ, ਉਹਦੇ 'ਚ ਜਿਹੜੇ ਹੀਟ ਵੇਵ ਤੋਂ ਸਾਨੂੰ ਛੁਟਕਾਰਾ ਹੀ ਰਹੇਗਾ, ਕਿਉਂਕਿ ਜਿਸ ਤਰ੍ਹਾਂ ਕੱਲ੍ਹ ਵੀ ਦੇਖਿਆ ਗਿਆ ਕਿ ਲੁਧਿਆਣੇ ਦਾ ਟੈਂਪਰੇਚਰ ਸਾਡੇ ਕੋਲ 35.6 ਰਿਕਾਰਡ ਕੀਤਾ ਗਿਆ। ਜਿਸ ਤਰ੍ਹਾਂ ਕਿ ਨਾਰਮਲੀ ਸਾਡੇ ਕੋਲ ਇਹਨਾਂ ਦਿਨਾਂ ਦੇ ਵਿੱਚ 40 ਕੁ ਡਿਗਰੀ ਟੈਂਪਰੇਚਰ ਹੁੰਦਾ ਹੈ, ਤੋ ਇਹ ਮਤਲਬ ਕੱਲ੍ਹ ਵਾਲਾ ਜਿਹੜਾ ਟੈਂਪਰੇਚਰ ਹੈ, ਈਵਨ ਨਾਰਮਲ ਤੋਂ ਵੀ ਘੱਟ ਰਿਕਾਰਡ ਕੀਤਾ ਗਿਆ। ਬਟ ਉਹਦੇ ਨਾਲ ਨਾਲ ਹੀ ਜਿਹੜਾ ਰਾਤ ਦਾ ਟੈਂਪਰੇਚਰ ਹੈ, ਉਹ ਜਿਹੜਾ 5 ਕੁ ਡਿਗਰੀ ਜ਼ਿਆਦਾ ਰਿਕਾਰਡ ਕੀਤਾ ਗਿਆ, ਜਿਸ ਤਰ੍ਹਾਂ ਕਿ 23 ਕੁ ਡਿਗਰੀ ਨਾਰਮਲ ਹੁੰਦਾ ਤੇ 28 ਡਿਗਰੀ ਜਿਹੜਾ ਰਿਕਾਰਡ ਕੀਤਾ ਗਿਆ। ਪਰ ਪਿੱਛੇ ਜੇ ਆਪਾਂ ਦੇਖ ਰਹੇ ਹਾਂ ਕਿ ਆਲਮੋਸਟ ਡਰਾਈ ਵੈਦਰ ਹੀ ਚੱਲ ਰਿਹਾ ਹੈ, ਕਾਫੀ ਪਿੱਛੇ ਲੂ ਵੀ ਵਗਦੀ ਰਹੀ ਹੈ। ਪਰ ਹੁਣ ਜਿਸ ਤਰ੍ਹਾਂ ਕਿ ਨਾਈਟ ਟੈਂਪਰੇਚਰਸ ਵੱਧ ਰਹੇ ਨੇ, ਉਹਦੇ ਨਾਲ ਕੁਛ ਜਿਹੜਾ ਸਿਸਟਮ ਦੀ ਜਿਹੜੀ ਡਿਵੈਲਪਮੈਂਟ ਹੋਣੀ ਸ਼ੁਰੂ ਹੋ ਜਾਂਦੀ ਹੈ, ਤਾਂ ਹੀ ਜਿਹੜਾ ਇਹ ਡਸਟ ਸਟਾਰਮਸ ਆ ਰਹੇ ਨੇ, ਜਿਹੜੀਆਂ ਧੂੜ ਭਰੀਆਂ ਹਵਾਵਾਂ ਚੱਲ ਰਹੀਆਂ ਨੇ ਜਾਂ ਕਈ ਵਾਰੀ ਹਨੇਰੀ ਕਾਫੀ ਦੇਖੀ ਜਾ ਰਹੀ ਹੈ। ਉਹ ਸੋ ਜਦੋਂ ਜ਼ਿਆਦਾ ਜਿਹੜੀ ਵਿੰਡ ਸਪੀਡ ਹੁੰਦੀ ਹੈ, ਜਦੋਂ ਹਨੇਰੀ ਆਉਂਦੀ ਹੈ, ਤਾਂ ਉਹਦੇ ਨਾਲ ਜਿਹੜਾ ਟੈਂਪਰੇਚਰ ਉਹ ਫਾਲ ਕਰ ਜਾਂਦਾ। ਸੋ ਕੱਲ੍ਹ ਜਿਸ ਤਰ੍ਹਾਂ 35 ਡਿਗਰੀ ਟੈਂਪਰੇਚਰ ਰਿਕਾਰਡ ਕੀਤਾ ਗਿਆ, ਆਉਣ ਵਾਲੇ ਦਿਨਾਂ ਦੇ ਵਿੱਚ ਵੀ 24, 25, 26 ਨੂੰ ਇਸ ਤਰ੍ਹਾਂ ਦਾ ਹੀ ਹਲੇ ਮੌਸਮ ਰਹਿਣ ਦੀ ਸੰਭਾਵਨਾ ਹੈ, ਜੋ IMD ਵੱਲੋਂ ਪ੍ਰੈਡਿਕਟ ਕੀਤਾ ਗਿਆ ਕਿ ਕਾਫੀ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਇਹ ਹੈ ਹਨੇਰੀਆਂ ਚੱਲ ਸਕਦੀਆਂ ਨੇ ਜਾਂ ਕਿਤੇ ਗਰਜ ਚਮਕ ਨਾਲ ਛਿੱਟੇ ਵੀ ਪੈ ਸਕਦੇ ਆ। ਸੋ ਮਤਲਬ ਟੈਂਪਰੇਚਰਸ ਜਿਹੜੇ ਨੇ ਇਸੇ ਦੇ ਨੀਅਰ ਅਬਾਊਟ ਹੀ ਰਹਿਣਗੇ, ਜਿਹੜਾ ਕਿ ਆਪਾਂ ਕਹਿ ਸਕਦੇ ਹਾਂ 35 ਤੋਂ 37, 38 ਤੱਕ ਹੀ ਟੈਂਪਰੇਚਰ ਰਹਿਣਗੇ। ਤੇ ਉਸ ਤੋਂ ਬਾਅਦ 28, 29 ਨੂੰ ਫਿਰ ਚਾਂਸਸ ਨੇ ਕਿ ਥੋੜ੍ਹੀ ਬਾਰਿਸ਼ ਹੋ ਸਕਦੀ ਹੈਗੀ ਹੈ ਤੇ ਟੈਂਪਰੇਚਰਸ ਜਿਹੜੇ ਨੇ ਉਹ ਥੋੜ੍ਹੇ ਫਾਲ ਕਰ ਸਕਦੇ ਆ। ਸੋ ਕਹਿਣ ਤੋਂ ਭਾਵ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਜਿਹੜਾ ਹੀਟ ਵੇਵ ਤੋਂ ਛੁਟਕਾਰਾ ਰਹੇਗਾ ਤੇ ਜਿਹੜਾ ਮੌਸਮ ਹੈ ਇਸ ਤਰ੍ਹਾਂ ਦਾ ਹੀ, ਜਿਹੜਾ ਟੈਂਪਰੇਚਰਸ ਜਿਹੜੇ ਨੇ ਉਹ ਬਿਲੋ ਨਾਰਮਲ ਤੱਕ ਹੀ ਰਹਿ ਸਕਦੇ ਨੇ ਤੇ ਧੂੜ ਭਰੀਆਂ ਹਵਾਵਾਂ ਜਿਹੜੀਆਂ ਉਹ ਚੱਲਦੀਆਂ ਰਹਿਣਗੀਆਂ।
ਕੋਈ ਅਲਰਟ ਵਗੈਰਾ ਵੀ ਮੈਮ ਜਾਰੀ ਕੀਤਾ ਗਿਆ?
ਨਹੀਂ, ਇਸ ਤਰ੍ਹਾਂ ਦਾ ਤਾਂ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ, ਕਿਉਂਕਿ ਅਲਰਟ ਤਾਂ ਹੀ ਹੋਏਗਾ ਜੇ ਐਬਨੋਰਮਲਿਟੀ ਹੋਏਗੀ ਟੈਂਪਰੇਚਰਸ ਦੇ ਵਿੱਚ। ਸੋ ਆਪਾਂ ਤਾਂ ਹਾਲੇ ਦੇਖ ਰਹੇ ਹਾਂ ਕਿ ਜਿਹੜੇ ਟੈਂਪਰੇਚਰਸ ਨੇ ਉਹ ਜਿਹੜੇ ਨਾਰਮਲ ਦੇ ਨੇੜੇ ਹੀ ਚੱਲ ਰਹੇ ਨੇ ਜਾਂ ਥੋੜ੍ਹੇ ਘੱਟ ਹੀ ਚੱਲ ਰਹੇ ਆ। ਸੋ ਹੀਟ ਵੇਵ ਦਾ ਹਾਲੇ ਸਾਨੂੰ ਕੋਈ ਨਜ਼ਰ ਨਹੀਂ ਆ ਰਿਹਾ।
ਮੈਮ, ਜਿਵੇਂ ਕਿ ਹੁਣ ਸਿੱਧੀ ਬਿਜਾਈ ਵੀ ਚੱਲ ਰਹੀ ਹੈ 15 ਮਈ ਤੋਂ ਲੈ ਕੇ 31 ਮਈ ਤੱਕ, ਸੋ ਆਉਣ ਵਾਲਾ ਸੀਜ਼ਨ ਝੋਨੇ ਦਾ ਵੀ ਸ਼ੁਰੂ ਹੋ ਜਾਏਗਾ। ਸੋ ਲੱਗਦਾ ਕਿ ਜਿਹੜੀਆਂ ਬਾਰਿਸ਼ਾਂ ਥੋੜ੍ਹੀ ਬਹੁਤ ਹੋਣਗੀਆਂ ਜਾਂ ਮੌਸਮ ਥੋੜ੍ਹਾ ਅਨੁਕੂਲ ਰਹੇਗਾ, ਇੱਕ ਤਾਂ ਕਿਸਾਨ ਫੀਲਡ 'ਚ ਕੰਮ ਕਰ ਸਕਣਗੇ, ਦੂਜਾ ਥੋੜ੍ਹੀ ਬਹੁਤ ਪਾਣੀ ਦੀ ਵੀ ਪੂਰਤੀ ਜਿਹੜੀ ਹੋ ਸਕਦੀ।
ਹਾਂ, ਦੇਖੋ, ਜਿਹੜੀ ਸਿੱਧੀ ਬਿਜਾਈ ਦੀ ਰਿਕਮੈਂਡੇਸ਼ਨ ਹੈ, ਉਹ ਯੂਨੀਵਰਸਿਟੀ ਦੀ ਜੋ ਰਿਕਮੈਂਡੇਸ਼ਨ ਹੈ ਕਿਸਾਨ ਵੀਰਾਂ ਨੂੰ ਉਹੀ ਉਹਨੂੰ ਫੋਲੋ ਕਰਨਾ ਚਾਹੀਦਾ। ਤੋ ਮੇਨਲੀ ਐਂਡ ਆਫ ਮਈ ਜਾਂ 1 ਜੂਨ ਤੋਂ ਹੀ ਜ਼ਿਆਦਾ ਜਿਹੜਾ ਇਹ ਸਿੱਧੀ ਬਿਜਾਈ ਜਿਹੜੀ ਉਹ ਕਰਨੀ ਚਾਹੀਦੀ ਹੈ। ਬਾਕੀ ਇਹ ਹੈ ਕਿ ਸਿੱਧੀ ਬਿਜਾਈ ਵੇਲੇ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈਗਾ ਜਿਹੜਾ ਮੌਸਮ ਦੀ ਜਾਣਕਾਰੀ ਦਾ, ਕਿਉਂਕਿ ਜੇ ਥੋੜ੍ਹੀ ਬਹੁਤੀ ਵੀ ਬਾਰਿਸ਼ ਹੋ ਜਾਂਦੀ ਹੈ ਤਾਂ ਉਹਦੇ ਨਾਲ ਕਈ ਵਾਰੀ ਕਰੰਟ ਹੋ ਜਾਂਦਾ, ਤਾਂ ਸਾਨੂੰ ਸਮੱਸਿਆ ਵੱਧ ਜਾਂਦੀ ਹੈ। ਸੋ ਮੌਸਮ ਨੂੰ ਧਿਆਨ 'ਚ ਰੱਖਦੇ ਹੋਏ ਹੀ ਇਹ ਜਿਹੜਾ ਸਿੱਧੀ ਬਿਜਾਈ ਹੈ ਉਹਨੂੰ ਤਰਜੀਹ ਦਿੱਤੀ ਜਾਵੇ।